ਨਹੀਂ ਹੋਈ, ਕੁਛ ਨਹੀਂ ਹੋਇਆ, ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਅਫਵਾਹਾਂ ਤੋਂ ਬਚੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਪੱਚੀ ਤਰੀਕ ਨੂੰ ਹਮ ਹਮਾ ਕੇ ਮਹਾਪੰਚਾਇਤ ਦਾ ਹਿੱਸਾ ਬਣੋ, ਫੇਰ ਗੱਲ ਬਣਨੀ, ਫਿਰ ਮੋਰਚਾ ਚੜ੍ਹਦੀ ਕਲਾ ਹੋਣੀ, ਫੇਰ ਬੰਦੀ ਸਿੰਘ ਰਿਹਾ ਹੋਣਗੇ ਜੀ। ਵੀਰਾਂ ਕੱਤ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਸਾਰਾ ਸੁਨੇਹਾ ਤੁਸੀਂ ਸੁਣ ਲਿਆ ਕਿ ਗੁਰੂ ਸਾਹਿਬ ਦੀ ਲਾਡਲੀ ਫੌਜਾਂ ਨੇ ਐਲਾਨ ਕਰਤਾ, ਕੱਲ ਪੱਚੀ ਤਰੀਕ ਸਵੇਰੇ ਗਿਆਰਾਂ ਵਜੇ ਤੋਂ ਮਹਾਪੰਚਾਇਤ ਸ਼ੁਰੂ ਹੋ ਜਾਣੀ ਹੈ ਇੱਥੇ ਕੌਮੀ ਇਨਸਾਫ ਮੋਰਚੇ ਤੇ। ਔਰ ਮੈਂ ਇਹੀ ਕਹਿਣਾ ਚਾਹੁੰਦੀ ਕਿ ਜਦ ਦੋ ਸਾਲ ਹੋ ਗਏ ਇੰਨੇ ਆਦਰ ਮਾਨ ਸਨਮਾਨ ਨਾਲ ਪੀਸਫੁਲ ਤਰੀਕੇ ਨਾਲ ਇਹ ਬੈਠੇ ਨੇ ਆਪਣੇ ਅਧਿਕਾਰ ਮੰਗਣ ਲਈ, ਹੁਣ ਵੀ ਕੋਈ ਇਹੋ ਜਿਹੀ ਅਫਵਾਹ ਨਾ ਫੈਲਾਏ ਮੋਰਚੇ ਨੂੰ ਢਾਹ ਲਾਉਣ ਵਾਲੀ। ਇਸੇ ਕਰਕੇ ਇਹ ਇਮੀਡੀਏਟ ਲਾਈਵ ਕੀਤਾ ਜਾ ਰਿਹਾ ਹੈ। ਮੇਰੀ ਰਿਕੁਐਸਟ ਵੀ ਹੈ, ਲਾਈਵ ਤੋਂ ਬਾਅਦ ਜਿੰਨੀਆਂ ਵੀ ਸੰਗਤਾਂ ਜੁੜੀਆਂ, ਜਿੰਨੇ ਵੀ ਲੋਕੀ ਜੁੜੇ ਨੇ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਸੁਨੇਹਾ ਕਰੋ, ਪਾਓ, ਸ਼ੇਅਰ ਕਰੋ ਕਿ ਇੱਥੇ ਕਿਸੇ ਵੀ ਕਿਸਮ ਦੀ ਕੋਈ ਹੁੱਲੜਬਾਜ਼ੀ ਨਹੀਂ, ਕੋਈ ਇਸ ਤਰੀਕੇ ਦੀ ਚੀਜ਼ ਨਹੀਂ ਹੋ ਰਹੀ। ਪ੍ਰਸ਼ਾਸਨ ਨਾਲ ਵੀ ਪ੍ਰੋਪਰ ਤਰੀਕੇ ਨਾਲ ਪਰਮਿਸ਼ਨ ਵੀ ਹੈ ਔਰ ਪ੍ਰੋਪਰ ਤਰੀਕੇ ਨਾਲ ਕੱਲ ਲੋਕੀ ਆਣਗੇ, ਕਿਸੇ ਨੂੰ ਕਿਤੇ ਵੀ ਫੜਿਆ ਨਹੀਂ ਗਿਆ। ਔਰ ਕੱਲ ਸਾਰੇ ਸੰਗਤ ਨੇ ਆਣਾ ਹੈ, ਡਿਸਪਲਿਨ ਦੇ ਵਿੱਚ ਹੀ ਹੋਊਗਾ ਸਾਰਾ, ਪੀਸਫੁਲ ਤਰੀਕੇ ਨਾਲ ਆਪਣੇ ਹੱਕ ਮੰਗ ਰਹੇ ਹਾਂ ਅਸੀਂ ਔਰ ਜੋ ਕਾਨੂੰਨ ਦੇ ਦਾਇਰੇ 'ਚ ਲਿਖਿਆ ਉਹੀ ਕਰ ਰਹੇ ਹਾਂ। ਤੇ ਸਾਰੀ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚੋ, ਕੱਲ ਆਪਣੀ ਹਾਜ਼ਰੀ ਭਰੋ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਔਰ ਜੋ ਬੇਅਦਬੀਆਂ ਹੋਏ ਉਹਨਾਂ ਦੇ ਇਨਸਾਫ ਲਈ ਔਰ ਪੰਜਾਬ ਨੂੰ ਬਚਾਉਣ ਲਈ ਸਾਰਾ ਯੂਥ, ਸਾਰੀ ਸੰਗਤ ਸਮੂਹ ਪਹੁੰਚਣ ਇੱਥੇ ਕੱਲ ਬੰਦੀ ਸਿੰਘਾਂ ਦੀ ਰਿਹਾਈ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਚੰਡੀਗੜ੍ਹ ਚੜ੍ਹਦੀ ਕਲਾ। ਜਿਵੇਂ ਕਿ ਕੱਲ ਨੂੰ ਪੱਚੀ ਤਰੀਕ ਨੂੰ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਗਈ ਆ, ਸਾਡੇ ਗੁਰੂ ਮਹਾਰਾਜ ਦੀਆਂ ਖਾਲਸਾ ਜੀ ਲਾਡਲੀਆਂ ਫੌਜਾਂ ਬੈਠੀਆਂ, ਸਾਡੇ ਹੋਰ ਸਾਰੀਆਂ ਸੰਗਤਾਂ ਬੈਠੀਆਂ, ਤੇ ਕੱਲ ਨੂੰ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਮੋਰਚੇ ਦਾ ਹਿੱਸਾ ਬਣਨਾ ਹੈ। ਕੱਲ ਨੂੰ ਪਹੁੰਚਣਾ ਇੱਕ ਆਪਣਾ ਬਹੁਤ ਵੱਡਾ ਪੰਥਕ ਇਕੱਠ ਹੈ। ਆਪੋ ਆਪਣੀਆਂ ਵਿਚਾਰਾਂ ਵੀ ਰੱਖਣੀਆਂ, ਸਲਾਹ ਮਸ਼ਵਰੇ ਵੀ ਕਰਨੇ ਆ, ਜਿਹੜੇ ਅੱਗੇ ਆਪਾਂ ਕੋਈ ਫੈਸਲੇ ਲੈਣੇ ਆ ਉਹਦੇ ਕੱਲ ਨੂੰ ਆਪਾਂ ਨਿਰਣੇ ਵੀ ਲੈਣੇ ਇੱਥੇ ਸਾਰਿਆਂ ਨੇ, ਸਾਰੀਆਂ ਸੰਗਤਾਂ ਨੇ ਬਹਿ ਕੇ। ਮੈਂ ਗੱਲ ਕਰਦਾ ਹੁੰਨਾ, ਬੱਚਾ ਸਕੂਲ ਤੋਂ ਕੋਈ ਦਸ ਮਿੰਟ ਲੇਟ ਹੋ ਜੇ, ਪਰਿਵਾਰ ਨੂੰ ਭਗਦੜ ਪੈ ਜਾਂਦੀ ਆ ਵੀ ਸਾਡਾ ਦਸ ਮਿੰਟ ਹੋ ਗਏ ਨਿਆਣਾ ਘਰੇ ਨਹੀਂ ਪਹੁੰਚਿਆ। ਤੇ ਉਹ ਵੀ ਉਹਨਾਂ ਮਾਵਾਂ ਦੇ ਪੁੱਤ ਆ ਜਿਨ੍ਹਾਂ ਨੂੰ ਅਠਾਈ ਅਠਾਈ ਸਾਲ ਤੋਂ ਬੱਤੀ ਬੱਤੀ ਸਾਲ ਦਾ ਸਮਾਂ ਹੋ ਗਿਆ ਜੇਲ੍ਹਾਂ 'ਚ ਬੈਠਿਆਂ ਨੂੰ, ਤੇ ਉਹ ਵੀ ਆਪਣੇ ਘਰ ਲਈ ਨਹੀਂ, ਇਸ ਕੌਮੀ ਘਰ ਲਈ, ਸਾਡੇ ਸਾਰਿਆਂ ਲਈ ਜੇਲ੍ਹਾਂ 'ਚ ਬੈਠਿਆ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਕੱਲ ਨੂੰ ਪੱਚੀ ਤਰੀਕ ਨੂੰ ਵੱਧ ਤੋਂ ਵੱਧ ਸੰਗਤਾਂ ਕੌਮੀ ਇਨਸਾਫ ਮੋਰਚਾ ਵਾਈ ਪੀ ਐਸ ਚੌਂਕ ਬਵੰਜਾ ਸੈਕਟਰ ਦੇ ਵਿੱਚ ਜ਼ਰੂਰ ਪਹੁੰਚੋ। ਆਪਾਂ ਵੱਧ ਤੋਂ ਵੱਧ ਇੱਥੇ ਇਕੱਠ ਕਰਨਾ। ਬਾਕੀ ਫੜੋ ਫੜਾਈ ਵਾਲਾ ਕੋਈ ਵੀ ਇਦਾਂ ਦਾ ਨਹੀਂ ਹੈਗਾ। ਕੋਈ ਜੇ ਕੋਈ ਗੱਲ ਕਰਦੇ ਵੀ ਆ, ਉਹਨੂੰ ਮੈਸੇਜ ਨੂੰ ਸ਼ੇਅਰ ਨਾ ਕਰੋ, ਅਫਵਾਹਾਂ ਨਾ ਉਡਾਓ। ਹਲੇ ਤੱਕ ਜਿਹੜੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਆਈ ਵੀ ਕਿਸੇ ਨੂੰ ਕੋਈ ਫੜਿਆ ਗਿਆ। ਤੇ ਬਾਕੀ ਮੋਰਚੇ ਦੇ ਵਿੱਚ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਪਹੁੰਚਣਾ। ਇੰਨੀਆਂ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜੋ ਮਹਾ ਪੰਚਾਇਤ ਨੂੰ ਸੱਦਾ ਦਿੱਤਾ, ਇਹ ਫੌਜਾਂ ਸਾਧ ਸੰਗਤ ਜੀ ਉਹ ਹਨ ਜਿਨ੍ਹਾਂ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਕੌਮੀ ਇਨਸਾਫ ਮੋਰਚੇ ਦੇ ਨਾਲ ਡਟ ਕੇ ਖੜੀਆਂ ਹਨ। ਮੈਂ ਤਾਂ ਇਹ ਕਹੂੰਗਾ ਵੀ ਕਿਤੇ ਵੀ ਕੋਈ ਮੋਰਚਾ ਲੱਗਿਆ, ਭਾਵੇਂ ਕਿਸਾਨਾਂ ਦਾ, ਕਿਸੇ ਹੋਰ ਦਾ, ਇਹ ਲਾਡਲੀਆਂ ਫੌਜਾਂ ਸਭ ਤੋਂ ਮੂਹਰੇ ਅੱਗੇ ਹੋ ਕੇ ਇਹ ਪਹੁੰਚਦੀਆਂ ਹਨ। ਸੋ ਆਪਾਂ ਨੂੰ, ਮੈਂ ਖਾਸ ਕਰਕੇ ਪੁਆਧ ਦੇ ਇਲਾਕੇ ਨੂੰ ਬੇਨਤੀ ਕਰਦਾ, ਜੋ ਨੇੜੇ ਦੇ ਪਿੰਡ ਹਨ ਉਹਨਾਂ ਨੂੰ ਸਾਰਿਆਂ ਨੂੰ ਘਰਾਂ ਨਹੀਂ ਬੈਠਣਾ ਚਾਹੀਦਾ, ਕਿਉਂਕਿ ਇਹ ਕੌਮ ਦਾ ਮਸਲਾ ਹੈ। ਆਪਾਂ ਨੇ ਬੰਦੀ ਸਿੰਘ ਰਿਹਾ ਕਰਾਉਣੇ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਹੋਈ ਜੋ ਬੇਅਦਬੀ ਹੋਈ ਹੈ ਉਹਨਾਂ ਦਾ ਇਨਸਾਫ ਲੈਣਾ, ਨਿਹੱਥੇ ਸਿੱਖਾਂ ਤੇ ਚੱਲੀਆਂ ਗੋਲੀਆਂ ਉਹਨਾਂ ਦਾ ਇਨਸਾਫ ਲੈਣਾ, ਘੱਟ ਗਿਣਤੀਆਂ ਤੇ ਜੋ ਧੱਕਾ ਹੋ ਰਿਹਾ ਉਹਨਾਂ ਦੇ ਲਈ ਬਾਬਾ ਰਾਜਾ ਰਾਜ ਸਿੰਘ ਜੀ ਨੇ ਸਪੈਸ਼ਲ ਕਿਹਾ ਵੀ ਕੋਈ ਵੀ ਹੋਵੇ, ਇੱਥੇ ਕੋਈ ਜਾਤ ਜਾਂ ਕਿਸੇ ਧਰਮ ਦਾ ਸੰਬੰਧ ਨਹੀਂ, ਘੱਟ ਗਿਣਤੀਆਂ ਤੇ ਕੋਈ ਵੀ ਇੱਥੇ ਆ ਸਕਦਾ ਤੇ ਆਪਣਾ ਦੁੱਖ ਹੈ ਜਿਹੜਾ ਲਾਡਲੀਆਂ ਫੌਜਾਂ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਇੱਥੇ ਆਪਾਂ ਦੱਸ ਸਕਦੇ ਹਾਂ ਤੇ ਸਰਕਾਰ ਦੇ ਵਿਰੁੱਧ ਆਪਾਂ ਨੇ ਡਟ ਕੇ ਖੜਨਾ ਹੈ। ਸੋ ਮੈਂ ਇੰਨਾ ਕੁਝ ਦੁਬਾਰਾ ਫੇਰ ਕਹਿੰਦਾ ਕਿ ਜੋ ਪੁਆਧ ਦਾ ਇਲਾਕਾ ਭਾਈ ਸਾਰਾ ਇੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਵੀਰੇ ਯੂਥ ਨੂੰ ਹੈ, ਖਾਸ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਮੇਰੇ ਜਿਹੜਾ ਯੂਥ ਕਾਲਜਾਂ 'ਚ ਆਪਾਂ ਰੈਲੀਆਂ ਕਰਦੇ ਹਾਂ ਤਾਂ ਹਨਾ, ਜਾਂ ਕਿਤੇ ਆਪਾਂ ਨੂੰ ਕੋਈ ਇੱਦਾਂ ਦਾ ਪ੍ਰੋਗਰਾਮ ਹੁੰਦਾ, ਆਪਾਂ ਬੜੇ ਹੁੰਮ ਹੁਮਾ ਕੇ ਪਹੁੰਚਦੇ ਹਾਂ। ਇਹ ਆਪਣੇ ਉਹ ਸਿੰਘ ਨੇ ਜਿਨ੍ਹਾਂ ਨੇ ਆਪਣੇ ਪੰਜਾਬ ਖਾਤਰ, ਆਪਣੀ ਸਿੱਖੀ ਖਾਤਰ, ਆਪਣੇ ਦੇਸ਼ ਲਈ ਆਪਣੀਆਂ ਜਵਾਨੀਆਂ ਜੇਲ੍ਹਾਂ ਦੇ ਵਿੱਚ ਬੁਢਾਪੇ ਆ ਗਏ ਉਹਨਾਂ ਤੋਂ। ਉਹਨਾਂ ਨੂੰ ਬੱਤੀ ਬੱਤੀ ਸਾਲ ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਉਹ ਬੰਦੀ ਸਿੰਘ ਨੇ। ਤਾਂ ਵੀਰੇ ਯੂਥ ਨੂੰ ਖਾਸ ਕਰਕੇ ਬੇਨਤੀ ਆ ਵੀ ਉੱਠ ਜਾਓ, ਹੁਣ ਹੁਣ ਜਾਗਣ ਦਾ ਸਮਾਂ ਏ। ਪੰਜਾਬ ਨੂੰ ਬਹੁਤ ਵੱਢਿਆ, ਦੱਬਿਆ ਤੇ ਕੱਟਿਆ ਜਾ ਰਿਹਾ ਏ, ਪੰਜਾਬ ਨੂੰ ਅਲੱਗ ਕਰਿਆ ਜਾ ਰਿਹਾ। ਮੇਰਾ ਵੀਰ ਬਣ ਕੇ ਤੁਸੀਂ ਉੱਠੋ ਆਪਣੇ ਪੰਜਾਬ ਦੇ ਹਿੱਤਾਂ ਲਈ। ਬਾਕੀ ਆ ਪ੍ਰਵਾਸ ਜਿਹੜਾ ਏ, ਇਹ ਪੰਜਾਬ 'ਚ ਤਾਂ ਆ ਰਿਹਾ ਵੀਰੇ, ਅਸੀਂ ਲੋਕ ਆਵਾਜ਼ ਨਹੀਂ ਉਠਾਉਂਦੇ। ਸਾਡਾ ਯੂਥ ਜ਼ਿਆਦਾਤਰ ਜਿਹੜਾ ਪੜ੍ਹਿਆ ਲਿਖਿਆ ਯੂਥ ਆ, ਉਹ ਬਾਹਰ ਪਹੁੰਚ ਚੁੱਕਿਆ ਹੈ ਇਸ ਟਾਈਮ। ਪਰ ਇੱਕ ਦਿਨ ਉਹ ਆਉਣਾ ਹੈ ਵੀ ਤੁਹਾਨੂੰ ਉੱਥੋਂ ਉਹਨਾਂ ਨੇ ਜਦੋਂ ਕੱਢਣਾ ਹੈ ਤਾਂ ਇੱਥੇ ਤੁਸੀਂ ਜਦੋਂ ਆਉਣਾ ਹੈ ਤਾਂ ਇੱਥੇ ਵੀ ਤੁਹਾਨੂੰ ਵਸਣ ਨਹੀਂ ਦੇਣਾ। ਬੇਨਤੀ ਹੈ ਸਾਰੇ ਯੂਥ ਨੂੰ ਵੀ ਇਸ ਖਾਲਸਾ ਪੰਥ, ਗੁਰੂ ਸਾਹਿਬ ਨੇ ਆਖਿਆ ਸੀ ਹਨਾ ਜੀ, ਸਾਜਿਆ ਖਾਲਸਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹੋਏ ਮੇਰਾ ਵੀਰ ਯੂਥ ਨੂੰ ਖਾਸ ਕਰਕੇ ਬੇਨਤੀ ਹੈ ਪਹੁੰਚੋ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਨਿਹੰਗ ਸਿੰਘ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਹੈ। ਬਾਬਾ ਰਾਜਾ ਰਾਮ ਸਿੰਘ ਜੀ ਬੈਠੇ ਨੇ, ਇਹਨਾਂ ਨੇ ਕਿਹਾ ਵੀ ਪੱਚੀ ਤਰੀਕ ਦਾ ਹਨਾ ਜੀ, ਉੱਧਰ ਕਿਸਾਨੀ ਸੰਘਰਸ਼ ਵੀ ਚੱਲਦਾ ਏ, ਸਿੱਖ ਕੌਮ ਸੰਘਰਸ਼ਾਂ ਦੇ ਰਾਹ ਤੇ ਪੈ ਚੁੱਕੀ ਹੈ। ਤੇ ਮੇਰਾ ਵੀਰ ਹੁਣ ਬੇਨਤੀ ਹੈ, ਜੇ ਯੂਥ ਸਾਥ ਨਹੀਂ ਦੇਗਾ ਤਾਂ ਇਹ ਸਾਡਾ ਕੋਈ ਮਤਲਬ ਨਹੀਂ ਬਣਦਾ ਫਿਰ ਵੀ ਅਸੀਂ ਕਹਿ ਦਈਏ ਵੀ ਅਸੀਂ ਉਸ ਗੁਰੂ ਸਾਹਿਬ ਦੇ ਸਿੰਘ ਆ। ਵੀਰ ਬਣ ਕੇ ਯੂਥ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਪੱਚੀ ਤਰੀਕ ਹੈ, ਕੋਈ ਗ੍ਰਿਫਤਾਰੀ, ਕੋਈ ਪੁਲਿਸ ਨੇ ਟੌਰਚਰ ਜਾਂ ਤੁਹਾਨੂੰ ਰਾਹ 'ਚ ਕਿਤੇ ਨਹੀਂ ਕਿਸੇ ਨੇ ਰੋਕਣਾ। ਮੇਰਾ ਵੀਰ ਬਣ ਕੇ ਕੱਲ੍ਹ ਨੂੰ ਸਾਰੇ ਗੱਡੀਆਂ ਲੈ ਕੇ ਵਹੀਰਾਂ ਕੱਤ ਕੇ ਆਪੋ ਆਪਣੇ ਜ਼ਿਲ੍ਹਿਆਂ 'ਚ ਆਪੋ ਆਪਣੀਆਂ ਡਿਊਟੀਆਂ ਸਮਝਦੇ ਹੋਏ ਇਸ ਮੋਰਚੇ ਦੇ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਪਿਛਲੀ ਸੱਤ ਤਰੀਕ ਨੂੰ ਜਦੋਂ ਆਪਾਂ ਨੂੰ ਪੂਰੇ ਦੋ ਸਾਲ ਹੋ ਗਏ ਸੀਗੇ, ਤਾਂ ਸ਼ਾਮ ਨੂੰ ਬਾਬਾ ਰਾਜਾ ਰਾਜ ਸਿੰਘ ਅਰਬਾਂ ਖਰਬਾਂ ਨਾਲ ਤੇ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲਿਆਂ ਨੇ ਐਲਾਨ ਕੀਤਾ ਸੀਗਾ ਕਿ ਪੱਚੀ ਜਨਵਰੀ ਨੂੰ ਮਹਾਪੰਚਾਇਤ ਸੱਦੀ ਜਾਊਗੀ। ਸੋ ਕੱਲ੍ਹ ਨੂੰ ਇਸ ਦਾ ਪ੍ਰੋਗਰਾਮ ਉਲੀਕਿਆ ਗਿਆ। ਸੋ ਜਿਹੜਾ ਕਿ ਬਾਬਾ ਰਾਜਾ ਰਾਜ ਸਿੰਘ ਤੇ ਬਾਬਾ ਕੁਲਵਿੰਦਰ ਸਿੰਘ ਜੀ ਮੋਰਚੇ ਦੇ ਨਾਲ ਪਿਛਲੇ ਦੋ ਸਾਲ ਤੋਂ ਪੂਰੀ ਡਟ ਕੇ ਸਾਡੇ ਨਾਲ ਖੜੇ ਨੇ। ਮੈਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਤਾਲਮੇਲ ਕਮੇਟੀ ਮੈਂਬਰ ਹਾਂ। ਸਰਦਾਰ ਬਲਵੀਰ ਸਿੰਘ ਬੈਰੋਪੁਰ ਬੈਠੇ ਨੇ, ਕਾਲਾ ਬਾਈ ਚਮਕੌਰ ਸਾਹਿਬ ਤੋਂ ਬੈਠੇ ਨੇਗੇ, ਝਾੜ ਸਾਹਿਬ ਤੋਂ। ਸੋ ਅਸੀਂ ਦੇਖ ਰਹੇ ਹਾਂ ਕਿ ਬਾਬਾ ਜੀ ਦੋ ਸਾਲ ਤੋਂ ਪੂਰੇ ਡਟ ਕੇ ਪਹਿਰਾ ਦੇ ਰਹੇ ਨੇ। ਸੋ ਇਹਨਾਂ ਵੱਲੋਂ ਜਿਹੜੀ ਮਹਾ ਪੰਚਾਇਤ ਰੱਖੀ ਗਈ ਹੈ, ਉਹਦੇ ਲਈ ਅਸੀਂ ਸੰਗਤਾਂ ਨੂੰ, ਖਾਸ ਕਰਕੇ ਪੁਆਧ ਇਲਾਕੇ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਇੱਥੇ ਪੱਚੀ ਤਰੀਕ ਨੂੰ ਵੱਧ ਤੋਂ ਵੱਧ ਇੱਥੇ ਆਪਣੇ ਸਾਧਨਾਂ ਰਾਹੀਂ, ਚਾਹੇ ਕਿਸੇ ਕੋਲ ਟਰੈਕਟਰ ਹੈ, ਟਰਾਲੀ ਹੈ, ਚਾਹੇ ਕਾਰ ਹੈ, ਮੋਟਰਸਾਈਕਲ ਹੈ, ਜਿਵੇਂ ਮਰਜ਼ੀ ਇੱਥੇ ਪਹੁੰਚੋ। ਕੋਈ ਫੜੋ ਫੜਾਈ ਵਾਲੀ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਕੁਛ ਇੱਕ ਦੋ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਨੇ, ਉਹ ਅਸੀਂ ਸਾਰਾ ਕੁਝ ਕਲੀਅਰ ਕਰ ਲਿਆ। ਚ ਸਾਢੇ ਤਿੰਨ ਚਾਰ ਵਜੇ ਵੱਜ ਗਏ, ਅਸੀਂ ਪੁਲਿਸ ਵਾਲਿਆਂ ਨਾਲ ਤਕਰੀਬਨ ਹਰੇਕ ਜ਼ਿਲ੍ਹੇ 'ਚ ਸੰਪਰਕ ਕਰ ਲਿਆ, ਕਿਤੇ ਵੀ ਕੋਈ ਇਹੋ ਜਿਹੀ ਗ੍ਰਿਫਤਾਰੀ ਨਹੀਂ ਹੋਈ ਹੈਗੀ। ਪਤਾ ਨਹੀਂ ਕਿਹਨੇ ਝੂਠੀ ਖਬਰ ਲਵਾਈ ਹੈ ਇਹ। ਸੋ ਇਹੋ ਜਿਹੀ ਅਫਵਾਹਾਂ ਤੋਂ ਬਚੋ। ਸੋ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰੋ। ਕੋਈ ਤੁਹਾਨੂੰ ਪੁਲਿਸ ਨਹੀਂ ਰੋਕੂਗੀ, ਅਸੀਂ ਆਪ ਛੁਡਾ ਕੇ ਲੈ ਕੇ ਆਵਾਂਗੇ। ਅਸੀਂ ਉਹਦਾ ਫਰਜ਼ ਸਮਝਦੇ ਹੋਏ ਤੁਹਾਨੂੰ ਖੁਦ ਇੱਥੇ ਲੈ ਕੇ ਆਵਾਂਗੇ। ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇੱਥੇ ਵੱਧ ਚੜ੍ਹ ਕੇ ਹਾਜ਼ਰੀਆਂ ਲਵਾਓ, ਇਹੀ ਸਾਡੇ ਵੱਲੋਂ ਬੇਨਤੀ ਹੈ, ਇਹੀ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੱਲ੍ਹ ਨੂੰ ਵੱਧ ਤੋਂ ਵੱਧ ਪਹੁੰਚੋ। ਜਿਸ ਤਰ੍ਹਾਂ ਬਾਬਾ ਜੀ ਨੇ, ਭਾਊ ਨੇ ਸਾਰਿਆਂ ਨੇ ਦੱਸਿਆ, ਪੂਰੇ ਇਕੱਠ ਕਰਕੇ ਆਪਾਂ ਦਿਖਾਈਏ, ਪਤਾ ਲੱਗੇ ਸਰਕਾਰਾਂ ਨੂੰ। ਵੱਧ ਤੋਂ ਵੱਧ ਪਹੁੰਚਣਾ ਸਾਰੀ ਸੰਗਤ ਨੂੰ ਬੇਨਤੀ ਹੈ, ਡਰਨੇ ਦੀ ਕੋਈ ਲੋੜ ਨਹੀਂ। ਇਹ ਝੂਠ ਬੋਲਿਆ ਜਾ ਰਿਹਾ, ਮੋਰਚੇ ਨੂੰ ਢਾਹ ਲਾ ਰਹੀ ਹੈ। ਜੇ ਆਪਾਂ ਕੱਲ੍ਹ ਨੂੰ ਵੱਧ ਤੋਂ ਵੱਧ ਇਕੱਠ ਕਰੂੰਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ। ਜਿਹੜੀ ਆਹ ਸੰਗਤ ਬੈਠੀ ਹੈ, ਦੋ ਢਾਈ ਦੋ ਸਾਲ ਤੋਂ ਉੱਪਰ ਹੋ ਗਿਆ ਟਾਈਮ, ਇਹਨਾਂ ਦਾ ਬਹੁਤ ਬੜਾ ਧੰਨਵਾਦ ਹੈ। ਤੁਸੀਂ ਇਹਨਾਂ ਨੂੰ ਆ ਕੇ ਇੱਕ ਵਾਰੀ ਹਾਂ ਦਾ ਨਾਰਾ ਮਾਰੋ, ਵੱਧ ਤੇ ਵੱਧ ਉਰੇ ਪਹੁੰਚੋ, ਇਹਨਾਂ ਦਾ ਵੀ ਹੌਸਲਾ ਵਧਾਓ ਜਿਹੜੇ ਬੰਦੇ ਬੈਠੇ ਆ। ਤੁਹਾਨੂੰ ਅਸੀਂ ਰੋਜ਼ ਨਹੀਂ ਬੁਲਾਉਂਦੇ ਹੈਗੇ, ਜਿੱਦਣ ਤੁਹਾਨੂੰ ਮੈਸੇਜ ਕਰਦੇ ਆ, ਕਾਲ ਲਾਉਂਦੇ ਆ, ਉੱਦਣ ਆਏ ਕਰੋ। ਵੱਧ ਤੇ ਵੱਧ ਕੱਲ੍ਹ ਨੂੰ ਪਹੁੰਚੋ। ਗਿਆ ਆਪਣਾ ਦੋ ਕਿੰਨਾ ਹਾਂ, ਪੱਚੀ ਤੋਂ ਪੱਚੀ, ਹਾਂ, ਗਿਆਰਾਂ ਵਜੇ ਨੂੰ ਪਹੁੰਚੋ ਪੱਚੀ ਤਰੀਕ ਨੂੰ, ਵੱਧ ਤੇ ਵੱਧ। ਵਾਹਿਗੁਰੂ ਜੀ ਕਾ ਖਾਲਸਾ,
ਸਾਡਾ ਸਾਡਾ ਭਾਈ ਕਹਿਣ ਦਾ ਤੁਹਾਨੂੰ ਮਤਲਬ ਇਹ ਸੀਗਾ, ਕਿਉਂਕਿ ਅੱਜ ਇੱਕ ਕੋਈ ਕਿਸੇ ਨੇ ਅਫਵਾਹ ਉਡਾਈ ਹੈ ਵੀ ਸਾਡਾ ਕੋਈ ਕਮੇਟੀ ਮੈਂਬਰ ਹੈ ਵੀ ਉਹਨੂੰ ਗ੍ਰਿਫਤਾਰ ਕਰ ਲਿਆ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕਿਸੇ ਵੀ ਪੁਲਿਸ ਵਾਲੇ ਨੇ ਕੋਈ ਗ੍ਰਿਫਤਾਰ ਨਾ ਕੀਤਾ ਤੇ ਨਾ ਹੀ ਕਰੂਗੀ ਪੁਲਿਸ ਕੱਲ੍ਹ ਨੂੰ। ਸੋ ਤੁਸੀਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਇੱਥੇ ਜ਼ਰੂਰ ਹਾਜ਼ਰੀਆਂ ਭਰੋ, ਹੌਸਲਾ ਦਿਓ।
ਅਸੀਂ ਸੰਗਤ ਬੈਠੀ ਹੈ।
ਅਸੀਂ ਦੋ ਸਾਲ ਹੋ ਗਏ ਇੱਥੇ ਬੈਠੇ ਹਾਂ, ਸੋ ਸਾਡਾ ਵੀ ਹੌਸਲਾ ਵੱਧਦਾ ਗਾ। ਬਾਬਾ ਜੀ ਸਾਡੇ ਨਾਲ ਦੋ ਸਾਲ ਤੋਂ ਬੈਠੇ ਨੇ, ਇਹਨਾਂ ਦਾ ਵੀ ਹੌਸਲਾ ਵੱਧਦਾ ਵੀ ਸੰਗਤ ਆਈ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਸੀਂ ਸਾਰੇ ਜਾਣੂ ਹੋ ਕਿ ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ, ਇਹ ਸਰਕਾਰਾਂ ਝੂਠ ਤੇ ਚੱਲਦੀਆਂ, ਸੱਚ ਇਹਨਾਂ ਦੇ ਪੱਲੇ ਨਹੀਂ ਹੈ। ਆਪਾਂ ਸੱਚ ਤੇ ਪਹਿਰਾ ਦੇਣਾ। ਜਿਹੜੇ ਸਾਡੇ ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ 'ਚ ਬੈਠੇ ਆ, ਸਾਡੇ ਲਈ ਬੈਠੇ ਆ, ਕੋਈ ਉਹਨਾਂ ਨੇ ਕਤਲ ਨਹੀਂ ਕੀਤੇ, ਕੋਈ ਉਹਨਾਂ ਨੇ ਚੋਰੀ ਡਾਕੇ ਨਹੀਂ ਮਾਰੇ। ਇਸ ਲਈ ਸਾਡਾ ਫਰਜ਼ ਹੈ ਸਾਡੇ ਬੱਚਿਆਂ ਨੂੰ ਬਾਹਰ ਕਢਾਉਣਾ ਜੇਲ੍ਹਾਂ ਤੋਂ। ਦੋ ਸਾਲ ਤੋਂ ਤੁਸੀਂ ਸਾਰੇ ਮਿਲ ਕੇ ਬੈਠੇ ਹੋ। ਇਸ ਤਰ੍ਹਾਂ ਹੀ ਹੋਰ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਮਿਲ ਕੇ ਸਾਥ ਦਿਓ, ਤਾਂ ਕਿ ਬੋਲੀ ਅੰਨੀ ਬੋਲੀ ਸਰਕਾਰ ਨੂੰ ਪਤਾ ਲੱਗੇ ਵੀ ਸਿੱਖ ਕੌਮ ਦਾ ਇਕੱਠ ਹੈ, ਸਿੱਖ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਆ। ਇਸ ਲਈ ਕਿਸੇ ਵੀਰ ਨੇ ਡਰਨਾ ਨਹੀਂ ਵੀ ਗ੍ਰਿਫਤਾਰੀ ਜਾਂ ਕੁਛ ਐਵੇਂ ਅਫਵਾਹ ਹੈ, ਅਫਵਾਹਾਂ ਲਾਉਂਦੇ ਹੀ ਹੁੰਦੇ ਆ ਤਕਰੀਬਨ, ਇਹ ਗਲਤ ਅਫਵਾਹ ਦਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਾਂਗੇ ਜੀ ਹੋਰ। ਠੀਕ ਹੈ ਜੀ,
ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹਦੇ ਆ ਮੇਰੇ ਵਾਲੇ ਨਹੀਂ। ਹਲੋ ਬਈ, ਲਾਈਵ ਚੱਲਣ ਦੀ ਕਰ ਤੂੰ।
ਓਕੇ ਓਕੇ, ਮੈਂ ਕੱਢ ਦਿੰਦਾ।
ਕਿੱਥੇ ਆ?
ਹਾਂਜੀ, ਕੌਮੀ ਇਨਸਾਫ ਮੋਰਚਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਚੰਡੀਗੜ੍ਹ ਚੜ੍ਹਦੀ ਕਲਾ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਕੱਲ੍ਹ ਨੂੰ ਪੱਚੀ ਤਰੀਕ ਨੂੰ ਜਿਹੜਾ ਜ਼ਰੂਰ ਸਾਰਿਆਂ ਨੇ ਪਹੁੰਚਣਾ, ਮਹਾਪੰਚਾਇਤ ਆ।